ਬਾਈ ਜੀ, ਇਮਾਨਦਾਰੀ ਦੀ ਮਿਸਾਲ ਦਿਖਾਉਂਦੇ ਆ ਸਾਡਾ ਪੰਜਾਬੀ ਭਰਾ ਤੇ ਇਹ ਵੀਰ ਹਰਿਆਣੇ ਚ ਨੂੰ। ਬਾਈ ਜੀ, ਕਿਵੇਂ ਹੋ?
कन्नड़ी का।
ਠੀਕ ਹੋ? ਕੰਨੜੀ ਹੋ? ਠੀਕ ਹੋ ਜੀ?
हाँ।
ਤੇ ਆਹ ਭਾਈ ਸਾਹਿਬ ਨੇ, ਇਹਨਾਂ ਦੀ ਬੇਟੀ ਵਿਆਹ 'ਚ ਆਈ ਸੀਗੀ, ਉਹ ਇਹਨਾਂ ਦੀ ਬੇਟੀ ਦਾ ਜਿਹੜਾ ਡੈਡੀ ਸੀ ਉਹ ਬਿਮਾਰ ਹੋ ਗਿਆ ਸੀਗਾ, ਉਹ ਗਲਤ ਟ੍ਰੇਨ ਚੜ੍ਹ ਗਈ ਸੀ। ਕਿਉਂ ਜੀ, ਇਹੀ ਸੀ ਗੱਲ?
ਹਾਂ।
ਤੇ ਗਲਤ ਟ੍ਰੇਨ ਚੜ੍ਹ ਗਈ ਸੀ, ਉਹ ਲਹਿਰੇ ਜਾ ਕੇ ਵਿਚਾਰੀ ਰੋਣ ਲੱਗ ਗਈ, ਕਿਉਂਕਿ ਜਾਣਾ ਉਹਨੇ ਪਰਾਂ ਨੂੰ ਜੀਂਦ ਨੂੰ ਸੀ, ਉਹ ਵਿਚਾਰੀ ਗਲਤੀ ਨਾਲ ਇੱਧਰਲੀ ਟ੍ਰੇਨ ਚੜ੍ਹ ਗਈ। ਤੇ ਉੱਥੇ ਸਾਡਾ ਇਹ ਭਰਾ ਬੈਠਾ ਸੀਗਾ, ਪੰਜਾਬੀ ਭਰਾ, ਇਹਨੇ ਪੁੱਛਿਆ ਗੁੜੀਆ ਨੂੰ ਵੀ ਭਾਈ ਕੀ ਗੱਲਬਾਤ ਹੈ? ਉਹ ਕਹਿੰਦੀ ਵੀ ਮੇਰਾ ਡੈਡੀ ਬਿਮਾਰ ਹੈ, ਵੀ ਮੈਂ ਉਹਨੂੰ ਪੈਸੇ ਵੀ ਪਾਉਣੇ ਨੇ, ਐਡਮਿਟ ਹੈ, ਤੇ ਵੀ ਮੇਰੇ ਕੋਲੇ ਮੈਂ ਜਾਣਾ ਵੀ ਹੈ ਵਾਪਸ, ਉਹਦੇ ਕੋਲੇ ਪੈਸੇ ਨਹੀਂ ਸੀ। ਉਹਨੇ 3000 ਰੁਪਇਆ ਇਸ ਬੰਦੇ ਨੇ ਉਹ ਭੈਣ ਨੂੰ ਦੇਤਾ ਤੇ ਉਸ ਭੈਣ ਨੇ, ਦਿਖਾਈਂ ਮਾੜਾ ਜਿਹਾ, ਤੇ ਆਹ ਲੋਕਟ ਉਸ ਭੈਣ ਨੇ ਇਹਨੂੰ ਸੋਨੇ ਦਾ ਦੇਤਾ। ਦੇਖੋ ਜੀ, ਇੱਕ ਨਾ ਮਿਸਾਲ ਦਿਖਾਉਂਦੇ ਆ ਵੀ ਪੰਜਾਬੀ ਨਾ ਜਿਹੜੇ ਚੰਗੇ ਮੁੰਡੇ ਹੁੰਦੇ ਨੇ। ਦੇਖੋ, ਇਸ ਬੰਦੇ ਨੇ ਅੱਜ ਉਹਦੇ ਘਰ ਦੇ ਜਿਹੜੇ ਇਹ ਸੋਨੇ ਦਾ ਲਾਕਟ ਲੈਣ ਆਏ ਨੇ ਤੇ ਇਹ ਬੰਦੇ ਉਹਨੂੰ ਲਾਕਟ ਵਾਪਸ ਕਰਨ ਵਾਸਤੇ ਆਇਆ ਹੋਇਆ। ਦੇਖੋ, ਇਹਦੀ ਕੀਮਤ ਮੈਨੂੰ ਲੱਗਦਾ 12-13 ਹਜ਼ਾਰ, 15,000 ਵੀ ਹੋ ਸਕਦੀ ਹੈ। ਬਹੁਤ ਵੱਡਾ ਲਾਕਟ ਹੈ ਬਾਈ ਜੀ, 15-20 ਹਜ਼ਾਰ ਰੁਪਇਆ ਕੀਮਤ ਹੋਊਗੀ ਇਹਦੀ।
30,000 का दिया।
ਕਿੰਨੇ ਦਾ ਜੀ?
30 का भैया।
30,000 का।
हाँ जी।
ਲਓ ਜੀ, 30,000 ਦਾ ਲਾਕਟ ਹੈ। ਇਹ ਬੰਦਾ ਚਾਹੁੰਦਾ ਤਾਂ ਮੁੱਕਰ ਵੀ ਸਕਦਾ ਸੀ, ਹਨਾ, ਮੁੜ ਕੇ ਫੋਨ ਨਾ ਚੱਕਦਾ ਜਾਂ ਕੁਝ ਵੀ ਕਰ ਸਕਦਾ ਸੀ, ਪਰ ਦੇਖੋ ਇਮਾਨਦਾਰੀ ਦੇਖੋ ਬੰਦੇ ਦੀ, 30,000 ਦਾ ਲਾਕਟ 3000 ਰੁਪਏ ਚ ਬੰਦੇ ਨੇ ਰੱਖਿਆ ਸੀ ਤੇ ਅੱਜ ਬਿਨਾਂ ਕਿਸੇ ਵਿਆਜ ਤੋਂ, ਬਿਨਾਂ ਕਿਸੇ ਵੀ ਲੈਣ ਦੇਣ ਤੋਂ, ਸਿਰਫ ਆਪਦਾ 3000 ਰੁਪਇਆ ਵਾਪਸ ਲੈ ਕੇ ਇਹ ਵਾਪਸ ਜਿਹੜਾ ਇਹਨਾਂ ਨੂੰ ਲਾਕਟ ਦੇ ਰਿਹਾ ਹੈ। ਤੇ ਕਿਵੇਂ ਜੀ, ਅੱਜ ਤੁਸੀਂ ਉਹ ਕੁੜੀ ਦੇ ਕੀ ਲੱਗਦੇ ਹੋ ਤੁਸੀਂ ਜਿਹੜੀ ਕੁੜੀ ਨੇ ਭੇਜਿਆ ਤੁਸੀਂ ਮਾਸੜ ਹੋ?
ਮਾਸੜ ਹਾਂ ਮੈਂ ਉਸਕਾ। ਹਾਂ ਜੀ।
ਗੁੜੀਆ ਪਹੁੰਚ ਗਈ ਜੀ ਘਰੇ?
हाँ, घर पहुंच गई गुड़िया।
ਤੇ ਤੁਹਾਨੂੰ ਪਤਾ ਇਹ ਮੁੰਡਾ ਹੀ ਪਹੁੰਚਾ ਕੇ ਆਇਆ ਸੀ ਕੁੜੀ ਨੂੰ ਧੁਰ? ਤੁਹਾਨੂੰ ਪਤਾ ਨਹੀਂ ਹੈਗਾ?
नहीं, ये दूर का तो मन्ने पता नहीं भाई, ये पहुंचाया का आया कि नहीं। हाँ, घर पहुंच गई जरूर।
ਹਾਂ, ਘਰੇ ਪਹੁੰਚ ਗਈ। ਘਰੇ ਦੋਸਤੋ, ਇਹ ਮੁੰਡਾ ਘਰੇ ਪਹੁੰਚਾ ਕੇ ਆਇਆ ਧੁਰ। ਪਹਿਲਾਂ ਟ੍ਰੇਨ 'ਚ ਜੀਂਦ ਤੱਕ, ਉਦੋਂ ਅੱਗੇ ਬੱਸ 'ਚ ਗਏ ਸੀ, ਉਦੋਂ ਅੱਗੇ ਬੱਸ 'ਚ ਵੀ ਨਾਲ ਗਿਆ ਸੀ। ਇਹਨੇ ਕੰਡਕਟਰ ਤੇ ਡਰਾਈਵਰ ਨੂੰ ਦੱਸਤੀ ਸੀ ਸਾਰੀ ਸਟੋਰੀ, ਪਰ ਕੰਡਕਟਰ ਤੇ ਡਰਾਈਵਰ ਕਹਿੰਦੇ ਵੀ ਹਨਾ ਕਈ ਵਾਰੀ ਕੁੜੀ ਪਤਾ ਨਹੀਂ ਕਿਵੇਂ ਘਰੋਂ ਆਈ ਜਾਂ ਨਹੀਂ ਆਈ, ਵੀ ਤੂੰ ਐ ਨਾ ਦੱਸੀਂ ਵੀ ਮੈਂ ਛੱਡਣ ਆਇਆ, ਇਸ ਕਰਕੇ ਵੀ ਭਾਈ ਤੂੰ ਵਿੱਚੇ ਬੱਸ ਦੇ ਬੈਠਾ ਰਹੀਂ, ਬੋਚ ਕੇ ਤੂੰ, ਆਪਾਂ ਕੁੜੀ ਨੂੰ ਲਾਹ ਦਾਂਗੇ। ਤੇ ਪਰ ਇਹ ਬੰਦਾ ਧੁਰ ਗਿਆ ਸੀ ਆ ਕੁੜੀ ਨੂੰ ਛੱਡਣ ਵਾਸਤੇ। ਬਈ ਕਿੰਨੇ ਵੱਜ ਰਹੇ ਸੀ ਰਾਤ ਦੇ?
ਰਾਤ ਦੇ ਵੱਜ ਰਹੇ ਸੀਗੇ, 11:30 ਦੇ ਕਰੀਬ ਸੀਗਾ।
ਰਾਤ ਨੂੰ 11:30 ਵਜੇ। ਫਿਰ ਵਾਪਸ ਕਿਵੇਂ ਆਇਆ ਬਾਈ ਤੂੰ?
ਟ੍ਰੇਨ ਤੇ ਆਇਆ ਸੀ ਬਾਈ।
ਟ੍ਰੇਨ ਤੇ ਹੀ ਵਾਪਸ ਆਇਆ। ਤੇ ਉੱਥੋਂ ਕਿਵੇਂ ਆਇਆ ਜਦੋਂ ਬੱਸ ਤੇ ਗਿਆ ਸੀ ਅੱਗੇ?
ਉੱਥੋਂ ਟ੍ਰੇਨ ਤੇ ਹੀ ਆਇਆ ਸੀਗਾ ਮੈਂ, ਟ੍ਰੇਨ ਤੇ ਇੱਥੇ ਅੱਗੇ ਤਲਵਾੜੇ ਤੱਕ ਆਇਆ, ਫਿਰ ਰਾਤ ਨੂੰ ਮੈਂ ਉਰੋਂ ਤੁਰ ਕੇ ਗਿਆ ਤਲਵਾੜੇ ਤੋਂ, ਜਾਖਲ ਤੋਂ ਤਲਵਾੜੇ ਤੁਰ ਕੇ ਗਿਆ।
ਅੱਛਾ, ਤੁਰ ਕੇ ਗਿਆ ਆਪਦੇ ਪਿੰਡ। ਦੇਖ ਲਓ ਬਾਈ ਜੀ, ਹਨਾ, ਇੱਕ ਮਿਸਾਲ ਦੇਖੋ ਹਨਾ, ਚੰਗੇ ਬੰਦੇ ਜੋ ਚੰਗੇ ਇਨਸਾਨ ਹੁੰਦੇ ਨੇ ਨਾ, ਉਹ ਇਸ ਤਰ੍ਹਾਂ ਹੁੰਦੇ ਨੇ। ਅੱਜ ਪੂਰਾ ਲੈਣ ਦੇਣ ਆਪਾਂ ਕਰਕੇ ਬਾਈ ਹੋਰੀਂ ਸਾਰਾ ਜਿਹੜਾ ਉਹ ਕਰ ਦੇਣਗੇ। ਬਾਈ ਜੀ ਦੇਖ ਲਓ, ਬਦਲਿਆ ਤਾਂ ਨਹੀਂ ਹੈਗਾ, ਸਾਹਮਣੇ ਹੀ ਆ।
नहीं, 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 देख यार, अब झूठ बोल के नहीं ले जाएंगे। देख, गल में ये बंध रही है मेरी जनानी।
ਅੱਛਾ।
यही लॉकेट है, यही।
ਅੱਛਾ, ਦਿਖਾਇਓ ਮਾੜਾ ਜਿਹਾ ਇਹ।
ये देख।
ਇੱਕ ਮਿੰਟ, ਦਿਖ ਨਹੀਂ ਰਿਹਾ, ਖੜ੍ਹ ਜਾਓ। ਇਹ ਆ ਸੀਗਾ, ਹਾਂ, ਆ ਸੀਗਾ, ਹੁਣ ਦਿਖ ਰਿਹਾ। ਠੀਕ ਹੈ ਜੀ।
ठीक है ना?
ਠੀਕ ਹੈ ਬਾਈ ਜੀ।
झूठ बोल के लेंगे जो।
ਹਾਂ ਬਾਈ ਜੀ, ਹਨਾ ਵੀ ਕੱਲ੍ਹ ਨੂੰ ਅਗਲਾ ਕਹਦੇ ਹਨਾ ਵੀ ਯਾਰ ਇਹ ਨਹੀਂ ਹੈਗਾ, ਇਹ ਨਹੀਂ ਹੈਗਾ। ਤੇ ਬਾਈ ਜੀ ਤੁਸੀਂ ਵੀ ਪਛਾਣ ਲਓ, ਕੋਈ ਗੱਲ ਨਹੀਂ, ਵੀਡੀਓ ਇੱਧਰ ਬਣੀ ਜਾਂਦੀ ਹੈ, ਚੈਨਲ ਤੇ ਚੜੂਗਾ, ਇੱਧਰੋਂ ਹੀ ਚੱਕ ਲਿਓ ਸਾਰੀ ਵੀਡੀਓ, ਕੋਈ ਗੱਲ ਨਹੀਂ। ਹਾਂ, ਆ ਲਓ, ਆ ਲਓ ਜੀ।
एक मिनट भाई, पहले तेरे पैसे ले, मेरा सामान बाद में दे।
ਹਾਂ ਹਾਂ, ਪੈਸੇ ਗਿਣਿਆ ਦਿਓ ਤੁਸੀਂ। ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ले, तेरे पैसे पकड़ा, गिन ले। 3000 है ना?
ਠੀਕ ਹੈ ਜੀ।
ਨੋਟ ਦੇਖ ਲੈ, ਸਹੀ ਹੈ ਕਿ ਅਸਲੀ ਹੈ?
ਸਹੀ, ਸਹੀ।
ਠੀਕ ਹੈ ਜੀ, ਓਕੇ ਜੀ, ਸਹੀ ਹੈ ਜੀ।
ਨਾ, ਨਾ, ਸਹੀ ਹੈ ਜੀ।
ਨੰਬਰ ਦਿਖਾ ਪਹਿਲਾਂ, ਨੰਬਰ ਦਿਖਾ ਇਹਦਾ, ਨੰਬਰ।
सारे नोट चेक कर ले।
ਕੋਈ ਬਾਤ ਨਹੀਂ, ਠੀਕ ਹੈ ਜੀ, ਸਹੀ ਹੈ ਗੁਰੀ, ਸਹੀ ਹੈ।
ਠੀਕ ਆ, ਦਿੰਨਾ।
ਆ ਫੜਾ ਦਿਓ, ਲਓ ਜੀ।
ਆ ਲਓ।
ਠੀਕ ਹੈ ਜੀ, ਖੁਸ਼ ਹੋ ਜੀ?
हाँ जी।
ਕੋਈ ਕਮੀ ਪੇਸ਼ੀ ਨਹੀਂ ਹੈਗੀ, ਦੇਖ ਲਓ।
नहीं, नहीं, नहीं।
ਠੀਕ ਹੈ ਜੀ, ਸ਼ੁਕਰੀਆ ਜੀ ਭਾਈ ਸਾਹਿਬ, ਤੇਰਾ ਵੀ ਬਹੁਤ ਬਹੁਤ ਧੰਨਵਾਦ ਵੀਰੇ। ਕੋਈ ਧੀ ਭੈਣ ਹਨਾ ਐਦਾਂ ਕੋਈ ਹੋਵੇ ਹਨਾ, ਮਤਲਬ ਮਦਦ ਵਾਸਤੇ ਹਰੇਕ ਦੀ ਮਦਦ ਕਰਿਆ ਕਰੋ ਯਾਰ ਹਨਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਹ ਚੀਜ਼ ਜ਼ਰੂਰੀ ਹੁੰਦੀ ਹੈ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।